Aam Aadmi Party ਕਿਸੇ ਪਾਸਿਓਂ ਆਮ ਨਹੀਂ ਹੈ। ਇਸ ਗੱਲ ਦੇ ਖੁਲਾਸੇ ਪਿੱਛੇ ਲੰਘੀਆਂ ਵੱਖ-ਵੱਖ ਚੋਣਾਂ 'ਚ ਹੁੰਦੇ ਰਹੇ ਨੇ। ਜਿਸ ਤਰੀਕੇ ਨਾਲ ਪੰਚਾਇਤੀ ਚੋਣਾਂ ਅਤੇ ਐਮਸੀ ਚੋਣਾਂ ਦੇ ਵਿੱਚ ਆਪ ਦੇ ਗੁੰਡਿਆਂ ਨੇ ਲੋਕਤੰਤਰ ਨੂੰ ਛਿੱਕੇ ਟੰਗਿਆ ਸੀ, ਤੇ ਹੁਣ Aam Aadmi Party ਦੀ ਨਵੀਂ ਹੀ ਤਾਨਾਸ਼ਾਹੀ ਦਾ ਪਰਦਾਫਾਸ਼ ਹੋਇਆ ਹੈ। Aam Aadmi Party ਨੇ Punjab 'ਚ ਆਰਟੀਆਈ ਦਾ ਗਲਾ ਹੀ ਘੋਟਿਆ ਹੋਇਆ ਹੈ। ਜੀ ਹਾਂ, ਆਪਣੇ ਘੁਟਾਲੇ ਨੰਗੇ ਹੋਣ ਦੇ ਡਰ ਤੋਂ Punjab ਸਰਕਾਰ ਨੇ ਆਰਟੀਆਈ ਦੇ ਜਵਾਬ ਦੇਣੇ ਹੀ ਬੰਦ ਕਰ ਦਿੱਤੇ ਨੇ। ਭਾਸਕਰ ਦੀ ਇੱਕ ਰਿਪੋਰਟ ਅਨੁਸਾਰ Punjab 'ਚ ਆਰਟੀਆਈ ਯਾਨੀ ਰਾਈਟ ਟੂ ਇਨਫੋਰਮੇਸ਼ਨ ਦਾ ਅਧਿਕਾਰ ਬੇਅਸਰ ਹੋ ਰਿਹਾ ਹੈ। ਜਿਵੇਂ ਦਿੱਲੀ ਦੇ ਵਿੱਚ Aam Aadmi Party ਦੇ ਮੰਤਰੀਆਂ ਦੇ ਵੱਡੇ ਘਪਲੇ ਉਜਾਗਰ ਹੋਏ ਸੀ, ਤਾਂ ਹੁਣ Punjab ਦੇ ਵਿੱਚ ਆਰਟੀਆਈ ਬੰਦ ਕਰਕੇ ਵੱਡੇ ਘਪਲਿਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Punjab ਦੇ ਵਿੱਚ ਅਤੇ Punjab ਤੋਂ ਬਾਹਰ ਰੈਲੀਆਂ, ਇਸ਼ਤਿਹਾਰਬਾਜ਼ੀਆਂ ਅਤੇ ਹਵਾਈ ਝੂਟਿਆਂ ਤੇ Aam Aadmi Party ਰੱਜ ਕੇ Punjab ਦਾ ਪੈਸਾ ਵਹਾ ਰਹੀ ਹੈ, ਪਰ ਪੰਜਾਬੀਆਂ ਨੂੰ ਜਵਾਬ ਦੇਣ ਸਮੇਂ ਆਰਟੀਆਈ ਵਰਗੇ ਅਧਿਕਾਰਾਂ ਤੇ ਸਿਕੰਜਾ ਕੱਸ ਕੇ ਤਾਨਾਸ਼ਾਹੀ ਦਿਖਾ ਰਹੀ ਹੈ। ਕੱਟੜ ਇਮਾਨਦਾਰੀ ਦਾ ਢੰਡੋਰਾ ਪਿੱਟਣ ਵਾਲੇ ਆਖਰ ਹੁਣ ਜਵਾਬ ਦੇਣੋਂ ਕਿਉਂ ਟਲ ਰਹੇ ਨੇ?